ਇਸ ਜਗ੍ਹਾ ਦਾ ਪੂਰਾ ਟੋਟਲ ਕਾਇਆਕਲਪ ਹੈ ਜਿਹੜਾ, ਉਹ ਅਸੀਂ ਕਰਨ ਜਾ ਰਹੇ ਹਾਂ। ਮੋਟੇ-ਮੋਟੇ ਚਾਰ ਕੁ ਪਿਕਚਰਾਂ ਦੇ ਜ਼ਰੀਏ ਤੁਹਾਨੂੰ ਦਿਖਾਵਾਂ। ਇਹ ਮੇਨ ਰੋਡ ਤੋਂ ਐਂਟਰੈਂਸ ਹੈ ਜਿਹੜੀ, ਉਹ ਇਸ ਤਰੀਕੇ ਦੀ ਹੋਏਗੀ। ਵਿਚਾਲੇ ShaheedUdhamSingh ਜੀ ਦਾ ਨਾਂ ਹੈ ਜਿਹੜਾ, ਉਹ ਉੱਕਰੇਗਾ। ਔਰ ਫਿਰ ਇੱਥੋਂ ਜਦੋਂ ਤੁਸੀਂ ਐਂਟਰ ਕਰਦੇ ਆਪਾਂ ਜਿਸ ਰਸਤੇ ਤੋਂ, ਇਹ ਅੱਗੇ ਆ ਕੇ ਇਹ ਇੱਕ ਵਾਟਰ ਬਾਡੀ ਬਣੇਗੀ। ਜਿਵੇਂ ਤੁਸੀਂ ਚੰਗੇ ਜਿਹੜੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਪਾਰਕ ਹੁੰਦੇ ਨੇ, ਉੱਥੇ ਇਹ ਵਾਟਰ ਬਾਡੀ ਬਣੇਗੀ, ਸਾਈਡ ਤੇ ਗ੍ਰੀਨਰੀ ਹੋਏਗੀ। ਇਹਦੇ ਨਾਲ ਨਾਲ ਜੋ ਸਪੈਸੀਫਿਕ ਅਸੀਂ ਇੱਕ ਚੀਜ਼ ਖਾਸ ਤੌਰ ਦੇ ਉੱਪਰ, ਪਹਿਲਾਂ ਤੁਹਾਨੂੰ ਨਕਸ਼ਾ ਦੱਸ ਦਿਆਂ, ਉਹ ਤੋਂ ਬਾਅਦ ਦੱਸੋ ਹੋਏਗਾ ਕੀ ਕੁਝ। ਇਹ ਤੋਂ ਬਾਅਦ ਇਹ ਜਦੋਂ ਐਂਟਰ ਕਰਾਂਗੇ ਆਪਾਂ, ਤੇ ਇਹਦੇ ਨਾਲ ਦੀਵਾਰਾਂ ਦੇ ਉੱਪਰ, ਜਿਵੇਂ ਤੁਸੀਂ JallianwalaBagh ਦੇ ਵਿੱਚ ਦੇਖਿਆ ਹੋਏਗਾ ਕਿ JallianwalaBagh ਦੇ ਸਾਕੇ ਨੂੰ ਪੂਰੀ ਤਰ੍ਹਾਂ ਕੀ ਕੁਝ ਹੋਇਆ ਸੀਗਾ ਉੱਥੇ, ਉਹ ਮਿਊਰਲਸ ਦੇ ਵਿੱਚ, ਕਲਾਕ੍ਰਿਤੀਆਂ ਦੇ ਵਿੱਚ ਉਹ ਦਰਸਾਇਆ ਜਾਏਗਾ ਕਿ ਉਸ ਸਮੇਂ JallianwalaBagh ਦੇ ਵਿੱਚ ਹੋਇਆ ਕੀ ਸੀਗਾ। ਉਹ ਇਹਨਾਂ ਦੀਵਾਰਾਂ ਦੇ ਉੱਪਰ ਉਹ ਆਏਗਾ। ਇਹਦੇ ਵਿੱਚ ਤੁਹਾਨੂੰ ਹਲਕਾ ਹਲਕਾ ਤੁਸੀਂ ਨਿਗਾਹ ਮਾਰੋਗੇ, ਇਹ ਵਾਟਰ ਬਾਡੀ ਹੈ। ਇੱਥੇ ਪਾਣੀ ਆ ਗਿਆ, ਫੁਹਾਰੇ ਚੱਲਣਗੇ। ਇੱਥੇ ਇਹ ਜਿਹੜੀ ਜਗ੍ਹਾ ਹੈ, ਇੱਥੇ ਜਿਹੜਾ ਹੈਗਾ ਇਹ ਪਾਣੀ ਹੈ। ਇਹ ਪਾਣੀ ਉਹਨੂੰ ਦਰਸਾਉਂਦਾ ਹੈ ਜਿਹੜਾ ਕਿ JallianwalaBagh ਦੇ ਵਿੱਚ ਖੂਹ ਸੀਗਾ, ਉਸ ਪਾਣੀ ਨੂੰ ਇਹ ਪਾਣੀ ਹੈ ਜਿਹੜਾ ਉਹ ਦਰਸਾਉਂਦਾ ਹੈ। ਤੇ ਉਹਦੇ ਵਿੱਚ ਜਿੰਨੇ ਲੋਕਾਂ ਨੇ, ਸੈਂਕੜੇ ਲੋਕਾਂ ਨੇ ਆਪਦੀਆਂ ਜਾਨਾਂ ਦੇ ਦਿੱਤੀਆਂ ਸੀਗੀਆਂ, ਉਹਨਾਂ ਦੀ ਰੂਹ ਦੇਸ਼ ਦੇ ਲਈ, ਉਹਨਾਂ ਦੀਆਂ ਸਾਹਾਂ ਨੇ ਜਿਹੜੀਆਂ ਉਹ ਦੇਸ਼ ਦੇ ਲਈ ਚੱਲਦੀਆਂ ਸੀਗੀਆਂ। ਤੇ ਉਹਦੇ ਵਿੱਚ ਅਸੀਂ ਦੇਸ਼ ਦਾ, ਤੁਸੀਂ ਹਲਕਾ ਜਿਹਾ ਨਜ਼ਰ ਮਾਰੋਗੇ ਤੇ ਪਾਣੀ ਦੇ ਵਿੱਚ ਦੀ ਤੁਹਾਨੂੰ ਇੰਡੀਆ ਦਾ ਨਕਸ਼ਾ ਜਿਹੜਾ ਉਹ ਨਜ਼ਰ ਆਊਗਾ। ਸੋ ਇਹ ਵਾਟਰ ਬਾਡੀ ਹੋ ਗਈ। ਉਸ ਤੋਂ ਬਾਅਦ ਅੱਗੇ ਚੱਲੋਗੇ, ਤੁਹਾਨੂੰ ਇੱਥੇ ਜਿਹੜਾ ਇੱਥੇ ਆ ਕੇ ਇਹ ਬੁੱਤ ਆ ਗਿਆ। ਇਹ ਆ ਬੁੱਤ ਆ ਗਿਆ ShaheedUdhamSingh ਜੀ ਦਾ। ਇਹ ਬੁੱਤ ਹੈ ਜਿਹੜਾ ਹੁਣ ਜਿਵੇਂ ਬਾਕੀ ਉਹ ਜਿਵੇਂ ਸੰਗਤ ਕਹੂਗੀ, ਹੁਣ ਜਿਹੜਾ ਬੁੱਤ ਹੈ ਇਹ ਤਕਰੀਬਨ 7 ਕੁ ਫੁੱਟ ਦੀ ਹਾਈਟ ਦਾ ਹੈ। ਅਸੀਂ ਇਹਦੇ ਵਿੱਚ ਪਿੱਤਲ ਦਾ ਅਸੀਂ 20 ਫੁੱਟ ਦਾ ਬੁੱਤ ਹੈ ਜਿਹੜਾ ਅਸੀਂ ਉਹ ਇਹਦੇ 'ਚ ਪ੍ਰੋਵੀਜ਼ਨ ਕੀਤੀ ਹੋਈ ਹੈ। ਬਾਕੀ ਜਿਵੇਂ ਸੰਗਤ ਮੈਨੂੰ ਹੁਕਮ ਕਰੂਗੀ, ਕਰਾਊਂਗਾ ਮੈਂ ਉਵੇਂ। ਇੱਥੋਂ ਬੁੱਤ ਤੋਂ ਤੁਸੀਂ ਅੱਗੇ ਚੱਲੋ, ਇਹ ਫਿਰ ਇਹ ਲੈਫਟ ਤੇ ਆ ਕੇ ਇਹ ਆ ਗਈ, ਜਿਵੇਂ ਤੁਸੀਂ ਕਈ ਥਾਵਾਂ ਤੇ ਦੇਖਿਆ ਹੋਵੇਗਾ, ਦਿੱਲੀ ਇੰਡੀਆ ਗੇਟ ਦੇ ਵਿੱਚ ਵੀ ਇੱਕ ਜੋਤੀ ਚੱਲਦੀ ਹੈ ਹਮੇਸ਼ਾ।
ਬਿਲਕੁਲ।
ShaheedUdhamSingh ਜੀਆਂ ਦੀ ਸ਼ਹਾਦਤ ਹੈ ਜਿਹੜੀ, ਉਹ ਇੱਕ ਜੋਤ ਦੇ ਰੂਪ ਦੇ ਵਿੱਚ ਪੂਰੀ ਦੁਨੀਆ ਨੂੰ ਸੁਨੇਹਾ ਜਿਹੜਾ ਵੀ ਕਿਵੇਂ ਦੇਸ਼ ਦੀ ਸ਼ਾਨ ਦੇ ਲਈ ਕਿਵੇਂ ਅਣਖ ਨਾਲ ਜਿਉਣਾ ਤੇ ਕਿਵੇਂ ਸ਼ਹਾਦਤ ਦਾ ਜਾਮਾ ਪੀ ਲੈਣਾ ਹੈ। ਉਹ ਇਹ ਜੋਤੀ ਹੈ ਜਿਹੜੀ ਕਿ 12 ਮਹੀਨੇ 30 ਦਿਨ 24 ਘੰਟੇ ਇਹ ਪ੍ਰਜਵਲਿਤ ਰਹੂਗੀ, ਇਹ ਚੱਲਦੀ ਰਹੂਗੀ। ਇਹ ਜੋਤੀ ਆ ਗਈ ਇੱਥੇ। ਇਸ ਸਾਈਡ ਤੇ ਇੱਕ 7D ਆਡੀਟੋਰੀਅਮ ਹੈ ਜਿਹੜਾ, 7D auditorium ਹੋਏਗਾ। ਪੰਜਾਬ ਦਾ ਪਹਿਲਾ 7D auditorium ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਸ਼ਹੀਦ ਊਧਮ ਸਿੰਘ ਜੀਆਂ ਦੇ ਜਨਮ ਤੋਂ ਲੈ ਕੇ ਉਹਨਾਂ ਦੀ ਸ਼ਹਾਦਤ ਤੱਕ ਦਾ ਸਾਰਾ ਸਫ਼ਰ ਦਰਸਾਵਾਂਗੇ। JallianwalaBagh ਦਾ, ਫਿਰ ਉਹਨਾਂ ਨੇ ਕਿੱਥੇ-ਕਿੱਥੇ ਸਫ਼ਰ ਕੀਤਾ, ਕਦੋਂ ਲੰਡਨ ਪਹੁੰਚੇ, ਕਦੋਂ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਮਾਈਕਲ ਅਡਵਾਇਰ ਨੂੰ ਗੋਲੀ ਮਾਰੀ। ਇਹ 7D ਹਾਲ ਹੈ ਜਿਹੜਾ ਤੁਸੀਂ 2D, 3D ਤੁਸੀਂ ਸੁਣਿਆ ਹੋਊਗਾ। 7D ਹਾਲ ਦੇ ਵਿੱਚ ਜਦੋਂ ਬੈਠੋਗੇ ਤੁਸੀਂ, ਤੁਹਾਨੂੰ ਕਿਤੇ ਕਿਤੇ ਹਵਾ ਦਾ ਪ੍ਰਭਾਵ ਵੀ ਮਹਿਸੂਸ ਹੋਊਗਾ। ਕਿਤੇ ਤੁਹਾਡੀ ਚੇਅਰਾਂ ਨੇ, ਜਿਹੜੀਆਂ ਕੁਰਸੀਆਂ ਨੇ, ਉਹ ਵੀ ਹਿੱਲਣਗੀਆਂ। ਕਿਤੇ ਜਦੋਂ ਸ਼ਹੀਦ ਊਧਮ ਸਿੰਘ ਖੜ੍ਹ ਕੇ ਗੋਲੀ ਚਲਾ ਰਹੇ ਸੀਗੇ ਤੇ ਉਦੋਂ ਕਿਹੋ ਜਿਹੀ ਗੋਲੀ ਦੀ ਆਵਾਜ਼ ਚੱਲੀ ਤੇ ਕਿਵੇਂ ਧਰਮਕੇ ਹੋਣਗੇ ਲੋਕ, ਉਹ ਅਹਿਸਾਸ ਹੈ ਜਿਹੜਾ ਤੁਹਾਨੂੰ ਉਹ ਵੀ ਹੋਊਗਾ। ਕਿਤੇ ਮੀਂਹ ਪੈ ਰਿਹਾ ਹੋਊ, ਉਹਨਾਂ ਮਹਿਸੂਸ ਕੀਤਾ ਹੋਊਗਾ ਤੇ ਪਾਣੀ ਉੱਪਰ ਪੈਂਦਾ ਤੁਹਾਨੂੰ ਮਹਿਸੂਸ ਹੋਊਗਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦਾ ਪਹਿਲਾ 7D auditorium ਹੈ ਜਿਹੜਾ, ਉਹ ਸ਼ਹੀਦ ਊਧਮ ਸਿੰਘ ਦੀ ਇਸ ਪਵਿੱਤਰ ਯਾਦਗਾਰ ਦੇ ਵਿੱਚ ਅਸੀਂ ਬਣਾਉਣ ਜਾ ਰਹੇ ਹਾਂ। ਉਹਦੇ ਨਾਲ ਨਾਲ ਇੱਕ ਮਿਊਜ਼ੀਅਮ ਹੋਏਗਾ। ਮਿਊਜ਼ੀਅਮ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਜਿੰਨੀਆਂ ਚੀਜ਼ਾਂ ਸੀਗੀਆਂ, ਉਹ ਇਸ ਮਿਊਜ਼ੀਅਮ ਦੇ ਵਿੱਚ ਦਰਸਾਈਆਂ ਜਾਣਗੀਆਂ। ਮਿਊਜ਼ੀਅਮ, ਮੇਰੇ ਲੰਬੇ ਸਮੇਂ ਤੋਂ ਮੇਰੇ ਮਨ ਦੇ ਵਿੱਚ ਇਸ ਗੱਲ ਦਾ ਮਲਾਲ ਸੀ ਕਿ ਉਹਨਾਂ ਦੀਆਂ ਪਵਿੱਤਰ ਅਸਥੀਆਂ ਨੇ ਜਿਹੜੀਆਂ, ਉਹਨਾਂ ਨੂੰ ਵੀ ਹਜੇ ਤੱਕ ਦੀਆਂ ਸਰਕਾਰਾਂ, ਉਹ ਚਾਹੇ ਰਾਜ ਸਰਕਾਰਾਂ ਸੀ, ਚਾਹੇ ਕੇਂਦਰ, ਉਹ ਇੱਕ ਪੱਕਾ ਸਥਾਨ ਨਹੀਂ ਦੇ ਸਕੀਆਂ। ਸੋ ਉਹ ਪਵਿੱਤਰ ਅਸਥੀਆਂ ਨੇ ਜਿਹੜੀਆਂ, ਉਹ ਵੀ ਇੱਥੇ ਸਥਾਪਿਤ ਕਰਾਂਗੇ ਤੇ ਉਹਨਾਂ ਦੀ ਜ਼ਿੰਦਗੀ ਨਾਲ ਹੋਰ ਜਿੰਨੀਆਂ ਜਿੰਨੀਆਂ ਚੀਜ਼ਾਂ ਜੋ ਹੈਗੀਆਂ, ਉਹ ਇੱਕ ਇਸ ਮਿਊਜ਼ੀਅਮ ਦੇ ਵਿੱਚ ਉਹ ਹੋਣਗੀਆਂ। ਨਾਲ ਹੀ ਕੈਫੇਟੇਰੀਆ ਹੋਏਗਾ। ਕੈਫੇਟੇਰੀਆ ਦੇ ਵਿੱਚ ਜਦੋਂ ਲੋਕ ਆਉਣਗੇ, ਉਹਨਾਂ ਦੀ ਜ਼ਿੰਦਗੀ ਬਾਰੇ ਦੇਖਣਗੇ, ਉੱਥੇ ਆਪਣਾ ਬੈਠਣ ਨੂੰ, ਖਾਣ ਪੀਣ ਜਿਹੜਾ ਉਹਨਾਂ ਦਾ ਸਾਰਾ ਇੰਤਜ਼ਾਮਾਤ ਹੈ, ਉਹ ਹੋਣਗੇ। ਤੇ ਇਹ ਇੱਕ ਕੰਪਲੀਟ ਅਸੀਂ ਇਸ ਜਗ੍ਹਾ ਨੂੰ ਡਿਵੈਲਪ ਕਰਨ ਜਾ ਰਹੇ ਹਾਂ। ਇਹਦੇ ਨਾਲ ਨਾਲ ਮੈਨੂੰ ਭਾਈਚਾਰੇ ਵੱਲੋਂ ਹੁਕਮ ਆਉਂਦਾ ਰਿਹਾ ਕਿ ਇੱਕ ਜੀ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਗੇਟ ਬਣਾਇਆ ਜਾਵੇ, ਤੇ ਮੈਂ ਉਹਨਾਂ ਨੂੰ ਦੱਸਦਾ ਕਿ ਇੱਕ ਨਹੀਂ ਜੀ, ਦੋ ਗੇਟ ਬਣਾਏ ਜਾਣਗੇ Sunam ਦੇ ਵਿੱਚ ਸ਼ਹੀਦ ਊਧਮ ਸਿੰਘ ਦੇ ਨਾਂ ਤੇ। ਮੇਰੇ ਸਾਥੀ, ਮੇਰੇ ਵੀਰਾਂ ਦੀ ਕਈ ਵਾਰੀ ਮੇਰੇ ਕੋਲ ਗੱਲ ਆਉਂਦੀ ਸੀਗੀ ਕਿ ਜੀ ਇੱਥੋਂ ਉਹਨਾਂ ਦੀ ਯਾਦਗਾਰ ਦੇ ਵਿੱਚ ਕੁਝ ਕੀਤਾ ਜਾਵੇ, ਤੇ ਮੇਰੇ ਤੋਂ ਮੇਰੇ ਯਾਦ ਹੈ, ਮੇਰੇ ਵੀਰ ਹਰਦਿਆਲ ਹੋਣੀਂ ਨੇ, ਸਾਡੀ ਜੋ ਪਿਛਲੀ ਵਾਰੀ ਮੀਟਿੰਗ ਹੋਈ, ਉਹਨਾਂ ਨੇ ਕਿਹਾ ਜੀ ਮੈਨੂੰ ਕਿ ਜੀ 5 ਕਰੋੜ ਰੁਪਇਆ ਇੱਥੇ ਵਾਸਤੇ ਦਿਓ। ਮੈਂ ਉਦੋਂ ਬੋਲਿਆ ਨਹੀਂ ਕੁਝ, ਮੈਂ ਕਿਹਾ ਮੈਨੂੰ ਕਰ ਲੈਣ ਦਿਓ, ਇਹਦਾ 21 ਕਰੋੜ ਰੁਪਇਆ ਦਵਾਂਗੇ, ਕਿਉਂਕਿ ਅੱਜ ਜਿੰਨਾ ਕੁਝ ਦੇਣ ਜੋਗੇ ਹੋਏ ਆਂ, ਜੇ ਸ਼ਹੀਦ ਊਧਮ ਸਿੰਘ ਹੋਣਾਂ ਨੇ ਸ਼ਹਾਦਤਾਂ ਦੇ ਜਾਮ ਨਾ ਪੀਤੇ ਹੁੰਦੇ ਤੇ ਉਹ ਸੰਭਵ ਨਹੀਂ ਸੀਗਾ। ਸੋ ਇਹ ਇੱਕ ਇੱਕ ਤੁਹਾਨੂੰ ਮੋਟਾ-ਮੋਟਾ ਬ੍ਰੌਡਲੀ ਜਿਹਾ ਅਸੀਂ ਤੁਹਾਨੂੰ ਇਹ ਤੋਂ ਐਕਸਪਲੇਨ ਕੀਤਾ, ਜਿਵੇਂ ਜੋਤੀ ਦੀ ਫੋਟੋ ਆ ਗਈ, ਇਹ ਉੱਪਰ ਉਹਨਾਂ ਦੇ ਗੇਟ ਦੀ ਆ ਗਈ ਜੋ ਫਰੰਟ ਤੋਂ ਉੱਪਰ ਹੋਏਗਾ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀ ਇਹ ਮੇਰੇ ਕਾਫੀ ਦੇਰ ਤੋਂ ਮਨ ਦੇ ਵਿੱਚ ਸੀਗਾ ਤੇ ਅੱਜ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਉਹ ਆਪਦੀਆਂ ਭਾਵਨਾਵਾਂ ਨੂੰ ਮੈਂ ਜ਼ਮੀਨੀ ਰੂਪ ਤੇ ਲਿਆ ਕੇ, ਜ਼ਮੀਨ ਤੇ ਲਿਆ ਕੇ ਉਹਨਾਂ ਨੂੰ ਇੱਕ ਅਸਲੀ ਰੂਪ ਰੇਖਾ ਦੇ ਵਿੱਚ ਅਸੀਂ ਉਹਨੂੰ ਢਾਲਣ ਜਾ ਰਹੇ ਹਾਂ।
ਮੰਤਰੀ ਸਾਹਿਬ, ਕਿੰਨਾ ਕੁ ਦਾ ਪ੍ਰੋਜੈਕਟ ਹੈ?
ਸੋ ਸਾਰੇ ਇਹ 21 ਕਰੋੜ 17 ਲੱਖ ਰੁਪਏ ਦਾ ਪ੍ਰੋਜੈਕਟ ਹੈ ਜੀ ਤੇ ਮੇਰੀ ਕੋਸ਼ਿਸ਼ ਰਹੇਗੀ ਕਿ ਜਲਦ ਤੋਂ ਜਲਦ ਇਹਨੂੰ ਕੰਪਲੀਟ ਕਰਕੇ Sunam ਸ਼ਹਿਰ ਨੂੰ, Sunam, ਪੂਰੇ ਪੰਜਾਬ ਨੂੰ ਔਰ ਭਾਈਚਾਰੇ ਨੂੰ ਸਮਰਪਿਤ ਕੀਤਾ ਜਾਵੇ।